ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਗੱਲ ਕਰਨ ਵਾਲੇ ਹਾਂ ਜੀ, ਜੇਕਰ ਤੁਸੀਂ ਸਾਉਣ ਦੇ ਮਹੀਨੇ ਦੇ ਵਿੱਚ ਚੁੱਪਚਾਪ ਦੋ ਲੌਂਗ ਦੇ ਉਪਾਅ ਕਰ ਲੈਂਦੇ ਹੋ, ਲੌਂਗ ਨੂੰ ਇਸ ਜਗ੍ਹਾ ਤੇ ਰੱਖ ਦਿਓਗੇ ਤਾਂ ਕਰੋੜਾਂ ਨਹੀਂ ਅਰਬਾਂ ਦੇ ਮਾਲਕ ਬਣ ਜਾਓਗੇ। ਸੰਗਤ ਜੀ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਲਿਖ ਕੇ ਹਾਜ਼ਰੀ ਲਗਵਾਓ ਜੀ, ਤਾਂ ਕਿ ਪਰਮਾਤਮਾ ਜੀ ਦੀ ਕਿਰਪਾ ਹਮੇਸ਼ਾ ਦੇ ਲਈ ਤੁਹਾਡੇ ਘਰ ਪਰਿਵਾਰ ਤੇ ਬਣ ਜਾਵੇ। ਸੰਗਤ ਜੀ, ਆਪਣੀ ਅੱਜ ਦੀ ਵੀਡੀਓ ਦੇ ਵਿੱਚ ਅਸੀਂ ਤੁਹਾਡੇ ਨਾਲ ਵਿਚਾਰ ਸਾਂਝੀ ਕਰਾਂਗੇ। ਜੇਕਰ ਤੁਸੀਂ ਸਾਉਣ ਦੇ ਮਹੀਨੇ ਦੇ ਵਿੱਚ ਚੁੱਪਚਾਪ ਦੋ ਲੌਂਗਾਂ ਦਾ ਇਹ ਇੱਕ ਉਪਾਅ ਕਰ ਲੈਂਦੇ ਹੋ ਤਾਂ ਤੁਹਾਡੀਆਂ ਸਾਰੀਆਂ ਹੀ ਪਰੇਸ਼ਾਨੀਆਂ, ਦੁੱਖ ਦਲਿੱਦਰ, ਪੈਸੇ ਦੀ ਕਮੀ, ਗਰੀਬੀ ਅਜਿਹੀਆਂ ਸਾਰੀਆਂ ਹੀ ਮੁਸ਼ਕਲਾਂ ਦਾ ਅੰਤ ਹੋ ਜਾਵੇਗਾ। ਤੁਹਾਡੀਆਂ ਸਾਰੀਆਂ ਪਰੇਸ਼ਾਨੀਆਂ ਤੇ ਦੁੱਖੜੇ ਜਿਹੜੇ ਵੀ ਹਨ ਉਹ ਦੂਰ ਹੋ ਜਾਣਗੇ। ਜੇਕਰ ਸਾਧ ਸੰਗਤ ਜੀ ਤੁਸੀਂ ਦੋ ਚਾਰ ਮਿੰਟ ਦਾ ਸਮਾਂ ਕੱਢ ਕੇ ਸ਼ਨੀਵਾਰ ਦੇ ਦਿਨ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਸੀਂ ਬਹੁਤ ਹੀ ਧੰਨਵਾਨ ਹੋ ਜਾਓਗੇ। ਤੁਹਾਡੇ ਲਈ ਬੜਾ ਹੀ ਜ਼ਿਆਦਾ ਫਾਇਦੇਮੰਦ ਤੇ ਕਾਰਗਰ ਸਾਬਤ ਹੋ ਜਾਵੇਗਾ। ਇਸ ਉਪਾਅ ਨੂੰ ਕਦੋਂ ਤੇ ਕਿਵੇਂ ਕਿਸ ਤਰੀਕੇ ਨਾਲ ਕਰਨਾ ਹੈ, ਇਹ ਸਾਰੀ ਜਾਣਕਾਰੀ ਡਿਟੇਲ ਦੇ ਵਿੱਚ ਅਸੀਂ ਤੁਹਾਨੂੰ ਅੱਜ ਦੀ ਵੀਡੀਓ ਦੇ ਵਿੱਚ ਦੱਸਣ ਵਾਲੇ ਹਾਂ। ਸਾਧ ਸੰਗਤ ਜੀ, ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਧਿਆਨ ਦੇ ਨਾਲ ਜ਼ਰੂਰ ਸੁਣ ਲੈਣਾ ਜੀ, ਕਿਉਂਕਿ ਅੱਧੀ ਅਧੂਰੀ ਗੱਲ ਕਦੇ ਵੀ ਸਮਝ ਵਿੱਚ ਨਹੀਂ ਆਉਂਦੀ। ਸਿਆਣੇ ਕਹਿੰਦੇ ਹਨ ਕਿ ਅੱਧਾ ਅਧੂਰਾ ਗਿਆਨ ਹਮੇਸ਼ਾ ਖਤਰਨਾਕ ਹੁੰਦਾ ਹੈ, ਤਾਂ ਇਸ ਲਈ ਤੁਸੀਂ ਪੂਰੀ ਵੀਡੀਓ ਨੂੰ ਧਿਆਨ ਦੇ ਨਾਲ ਸੁਣਨਾ। ਇਸ ਉਪਾਅ ਨੂੰ ਕਿਵੇਂ ਕਰਨਾ ਹੈ ਤੇ ਕਦੋਂ ਕਰਨਾ ਹੈ, ਤਾਂ ਹੀ ਤੁਹਾਨੂੰ ਲਾਭ ਮਿਲ ਜਾਵੇਗਾ। ਵੀਡੀਓ ਨੂੰ ਸ਼ੁਰੂ ਤੋਂ ਲੈ ਕੇ ਅੰਤ ਤੱਕ ਜ਼ਰੂਰ ਸੁਣੋ। ਜੇਕਰ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਦਿਓ ਜੀ। ਸੰਗਤ ਜੀ, ਆਓ ਵੀਡੀਓ ਨੂੰ ਸ਼ੁਰੂ ਕਰਦੇ ਹਾਂ। ਜੇਕਰ ਤੁਸੀਂ ਇਸ ਉਪਾਅ ਨੂੰ ਕਰ ਲੈਂਦੇ ਹੋ ਤਾਂ ਤੁਹਾਡੇ ਕਾਰੋਬਾਰ ਦੇ ਵਿੱਚ ਜੋ ਮੁਸ਼ਕਲਾਂ ਪਰੇਸ਼ਾਨੀਆਂ ਆ ਰਹੀਆਂ ਹਨ ਉਹ ਸਾਰੀਆਂ ਦੂਰ ਹੋ ਜਾਣਗੀਆਂ। ਤੁਹਾਨੂੰ ਤਰੱਕੀ ਮਿਲ ਜਾਵੇਗੀ ਅਤੇ ਕਾਰੋਬਾਰ ਦੇ ਵਿੱਚ ਵਾਧਾ ਹੋ ਜਾਵੇਗਾ। ਕਿਉਂਕਿ ਸੰਗਤ ਜੀ, ਕਿਸੇ ਵੀ ਮਨੁੱਖ ਦੀ ਬੰਦ ਕਿਸਮਤ ਨੂੰ ਇਹ ਉਪਾਅ ਖੋਲ੍ਹ ਸਕਦਾ ਹੈ। ਜੇਕਰ ਇਸ ਉਪਾਅ ਨੂੰ ਸਹੀ ਤਰੀਕੇ ਨਾਲ ਸਹੀ ਸਮੇਂ ਦੇ ਉੱਤੇ ਸਹੀ ਦਿਨ ਕਰ ਲਿਆ ਜਾਵੇ, ਉਹ ਕਦੇ ਵੀ ਇੱਦਾਂ ਨਹੀਂ ਹੋਵੇਗਾ ਕਿ ਤੁਹਾਨੂੰ ਇਸ ਦਾ ਲਾਭ ਨਾ ਮਿਲੇ। ਸੰਗਤ ਜੀ, ਤੁਸੀਂ ਲੌਂਗ ਦੇ ਨਾਲ ਚਾਰ ਉਪਾਅ ਇਕੱਠੇ ਵੀ ਕਰ ਸਕਦੇ ਹੋ। ਇੱਕ ਤਾਂ ਜੇਕਰ ਤੁਹਾਡੇ ਘਰ ਵਿੱਚ ਪੈਸੇ ਦੀ ਕਮੀ ਹੈ, ਤੁਹਾਡੇ ਘਰ ਵਿੱਚ ਬਿਮਾਰੀਆਂ ਹਨ, ਤੇ ਦੂਜਾ ਜੇਕਰ ਤੁਹਾਡੇ ਘਰ ਵਿੱਚ ਨਜ਼ਰ ਲੱਗੀ ਹੋਈ ਹੈ, ਜਾਂ ਫਿਰ ਤੁਹਾਡੇ ਕਾਰੋਬਾਰ ਦੇ ਵਿੱਚ ਰੁਕਾਵਟ ਆਉਂਦੀ ਹੈ, ਤਾਂ ਇਹ ਚਾਰ ਚੀਜ਼ਾਂ ਦੇ ਲਈ ਤੁਸੀਂ ਲੌਂਗ ਦਾ ਉਪਾਅ ਕਰ ਸਕਦੇ ਹੋ। ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਜੇਕਰ ਤੁਹਾਨੂੰ ਇਹ ਦੱਸ ਦਈਏ ਕਿ ਤੁਹਾਡੇ ਘਰ ਵਿੱਚ ਜੇਕਰ ਨਜ਼ਰ ਲੱਗੀ ਹੋਈ ਹੈ, ਸਾਡੇ ਕਹਿਣ ਦਾ ਭਾਵ ਤੁਹਾਡੇ ਘਰ ਵਿੱਚ ਕਿਸੇ ਨੇ ਕੀਤਾ ਕਰਵਾਇਆ ਤੁਹਾਨੂੰ ਜਾਪਦਾ ਹੈ, ਜਾਂ ਫਿਰ ਜਦੋਂ ਆਪਾਂ ਆਪਣੇ ਘਰ ਵਿੱਚ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ, ਜਿਵੇਂ ਸਾਧ ਸੰਗਤ ਜੀ ਕੋਈ ਮਨੁੱਖ ਆਪਣੇ ਘਰ ਦੇ ਵਿੱਚ ਦਾ ਆਪਣੇ ਘਰ ਦੇ ਵਿੱਚ ਉਸ ਨੂੰ ਅਚਾਨਕ ਡਰ ਲੱਗਣਾ ਸ਼ੁਰੂ ਹੋ ਜਾਂਦਾ ਹੈ, ਘਬਰਾਹਟ ਹੁੰਦੀ ਹੈ, ਉਸ ਦਾ ਦਿਲ ਕਰਦਾ ਹੈ ਕਿ ਮੈਂ ਘਰ ਤੋਂ ਕਿਤੇ ਬਾਹਰ ਚਲਿਆ ਜਾਵਾਂ, ਤੇ ਜਦੋਂ ਉਹ ਘਰ ਤੋਂ ਬਾਹਰ ਜਾਂਦਾ ਹੈ ਤਾਂ ਉਸ ਨੂੰ ਵਧੀਆ ਮਹਿਸੂਸ ਹੁੰਦਾ ਹੈ। ਇੱਥੋਂ ਸਾਧ ਸੰਗਤ ਜੀ ਸਾਨੂੰ ਪਤਾ ਲੱਗਦਾ ਹੈ ਕਿ ਤੁਹਾਡੇ ਘਰ ਦੇ ਉੱਪਰ ਕਿਸੇ ਨੇ ਕੁਝ ਕੀਤਾ ਕਰਵਾਇਆ ਹੈ ਜਾਂ ਫਿਰ ਤੁਹਾਡੇ ਘਰ ਨੂੰ ਨਜ਼ਰ ਲੱਗੀ ਹੋਈ ਹੈ। ਕਿਉਂਕਿ ਸੰਗਤ ਜੀ ਅੱਜ ਕੱਲ੍ਹ ਦੇ ਸਮੇਂ ਦੇ ਵਿੱਚ ਜੋ ਆਪਣੇ ਰਿਸ਼ਤੇਦਾਰ ਸਾਕ ਸੰਬੰਧੀ ਹਨ, ਉਹੀ ਆਪਾਂ ਨੂੰ ਆਪਣੀ ਮਿਹਨਤ ਦੇ ਜੋ ਆਪਾਂ ਬਣਾਉਂਦੇ ਹਾਂ, ਘਰ ਦੇ ਵਿੱਚ ਅੱਗੇ ਵੱਧਦੇ ਹਾਂ, ਫਿਊਚਰ ਵਿੱਚ ਅੱਗੇ ਵਧ ਰਹੇ ਹਾਂ, ਤਰੱਕੀ ਕਰ ਰਹੇ ਹੁੰਦੇ ਹਾਂ, ਤਾਂ ਉਸ ਸਭ ਨੂੰ ਵੇਖ ਕੇ ਉਹ ਨਹੀਂ ਜਰਦੇ, ਜਿਸ ਕਰਕੇ ਸਾਡੇ ਘਰ ਨੂੰ ਨਜ਼ਰ ਲੱਗ ਜਾਂਦੀ ਹੈ। ਇਸ ਨੂੰ ਦੂਰ ਕਰਨ ਲਈ ਸਾਧ ਸੰਗਤ ਜੀ ਤੁਸੀਂ ਸ਼ਨੀਵਾਰ ਦੀ ਰਾਤ ਨੂੰ ਦੋ ਲੌਂਗ ਲੈਣੇ ਹਨ, ਇੱਕ ਮਿੱਟੀ ਦਾ ਭਾਂਡਾ ਲੈ ਲੈਣਾ ਹੈ। ਇਹ ਮਿੱਟੀ ਦਾ ਭਾਂਡਾ ਸੰਗਤ ਜੀ ਜੇਕਰ ਤੁਹਾਡੇ ਕੋਲ ਨਹੀਂ ਹੈ ਤਾਂ ਤੁਸੀਂ ਪਿੱਤਲ ਦਾ ਭਾਂਡਾ ਲੈ ਸਕਦੇ ਹੋ, ਪਰ ਲੋਹੇ ਦਾ ਭਾਂਡਾ ਬਿਲਕੁਲ ਨਹੀਂ ਲੈਣਾ। ਇਹ ਭਾਂਡਾ ਲੈ ਕੇ ਇਸ ਵਿੱਚ ਤੁਸੀਂ ਨੌ ਲੌਂਗ ਪਾ ਲੈਣੇ ਹਨ, ਪੰਜ ਕਪੂਰ ਪਾ ਲਓ ਤੇ ਛੋਟੀਆਂ ਇਲਾਚੀਆਂ ਪਾ ਦੇਣੀਆਂ ਹਨ। ਫਿਰ ਇਹਨਾਂ ਨੂੰ ਜਲਾ ਦੇਣਾ ਹੈ ਤੇ ਜਲਾਉਣ ਤੋਂ ਬਾਅਦ ਦੇ ਵਿੱਚ ਜਿਹੜਾ ਧੂੰਆਂ ਨਿਕਲੇਗਾ ਉਸ ਨੂੰ ਆਪਣੇ ਪੂਰੇ ਘਰ ਵਿੱਚ ਧੂਣੀ ਦੇਣੀ ਹੈ। ਉਸ ਨੂੰ ਆਪਣੇ ਪੂਰੇ ਘਰ ਵਿੱਚ ਘੁਮਾਉਣਾ ਹੈ ਤਾਂ ਜੋ ਥੋੜ੍ਹਾ ਜਿਹਾ ਧੂੰਆਂ ਹੈ ਉਹ ਘਰ ਦੇ ਹਰ ਇੱਕ ਕੋਨੇ ਦੇ ਵਿੱਚ ਚਲਿਆ ਜਾਵੇ। ਇਸ ਤੋਂ ਬਾਅਦ ਸਾਧ ਸੰਗਤ ਜੀ ਜਦੋਂ ਇਹ ਠੰਡਾ ਹੋ ਜਾਵੇਗਾ, ਧੂਣੀ ਦੇਣ ਤੋਂ ਬਾਅਦ ਇਸ ਦੇ ਵਿੱਚ ਜਿਹੜੀ ਤੁਹਾਨੂੰ ਰਾਖ ਮਿਲੇਗੀ ਉਹਨੂੰ ਤੁਸੀਂ ਇੱਕ ਡੱਬੇ ਵਿੱਚ ਪਾ ਲੈਣਾ ਹੈ। ਇਸ ਰਾਖ ਨੂੰ ਤੁਸੀਂ ਡੱਬੇ ਵਿੱਚ ਸਟੋਰ ਕਰਕੇ ਰੱਖ ਲੈਣਾ ਹੈ ਤੇ ਹਰ ਰੋਜ਼ ਰਾਤ ਦੇ ਸਮੇਂ ਤੁਸੀਂ ਇੱਕ ਬਰਤਨ ਦੇ ਵਿੱਚ ਪਾਣੀ ਪਾ ਕੇ ਉਸ ਵਿੱਚ ਇਸ ਰਾਖ ਨੂੰ ਪਾ ਕੇ ਆਪਣੇ ਘਰ ਦੇ ਵਿੱਚ ਛੱਟਾ ਦੇ ਦੇਣਾ ਹੈ। ਇਸ ਤਰ੍ਹਾਂ ਕਰਨ ਦੇ ਨਾਲ ਸੰਗਤ ਜੀ ਤੁਹਾਡੇ ਘਰ ਵਿੱਚ ਜਿੰਨੇ ਵੀ ਨਕਾਰਾਤਮਕ ਸ਼ਕਤੀ ਹੋਵੇਗੀ ਉਹ ਦੂਰ ਹੋ ਜਾਵੇਗੀ, ਭਾਵੇਂ ਕਿੰਨੀ ਹੀ ਕਿਉਂ ਨਾ ਹੋਵੇ। ਇਸ ਦੇ ਨਾਲ ਤੁਹਾਡੇ ਘਰ ਦੇ ਉੱਪਰ ਕੀਤੇ ਕਰਾਏ ਦਾ ਸਾਰਾ ਹੀ ਅਸਰ ਦੂਰ ਹੋ ਜਾਵੇਗਾ, ਨਜ਼ਰ ਦੋਸ਼ ਦੂਰ ਹੋ ਜਾਵੇਗਾ। ਸੰਗਤ ਜੀ ਕੁਝ ਹੀ ਦਿਨਾਂ ਦੇ ਵਿੱਚ ਤੁਹਾਡੇ ਘਰ ਦਾ ਮਾਹੌਲ ਠੀਕ ਹੋ ਜਾਵੇਗਾ। ਇਸ ਉਪਾਅ ਨੂੰ ਕਰਨ ਦੇ ਨਾਲ ਸਾਧ ਸੰਗਤ ਜੀ ਦੂਸਰਾ ਉਪਾਅ, ਜਦੋਂ ਵੀ ਤੁਹਾਡੇ ਘਰ ਵਿੱਚ ਕੋਈ ਫੈਮਿਲੀ ਮੈਂਬਰ ਕਾਫੀ ਲੰਮੇ ਸਮੇਂ ਤੋਂ ਬਿਮਾਰ ਚੱਲ ਰਿਹਾ ਹੈ, ਉਸ ਨੂੰ ਕਿੱਧਰੋਂ ਵੀ ਕੋਈ ਫਰਕ ਨਹੀਂ ਪੈ ਰਿਹਾ, ਮੈਡੀਸਨ ਵੀ ਅਸਰ ਨਹੀਂ ਕਰਦੀ, ਤਾਂ ਸੰਗਤ ਜੀ ਮੈਡੀਸਨ ਤਾਂ ਲੈਣੀ ਹੀ ਲੈਣੀ ਹੈ, ਪਰ ਇਸ ਦੇ ਨਾਲ ਤੁਸੀਂ ਪੰਜ ਸ਼ਨੀਵਾਰ ਨੂੰ ਜਿਹੜੇ ਵੀ ਤੁਸੀਂ ਧਰਮ ਨੂੰ ਮੰਨਦੇ ਹੋ, ਭਾਵੇਂ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਜਾਂ ਮੰਦਰ ਜਾਂਦੇ ਹੋ ਜਾਂ ਫਿਰ ਕਿਸੇ ਵੀ ਗੁਰੂ ਪੀਰ ਨੂੰ ਮੰਨਦੇ ਹੋ, ਤਾਂ ਸੰਗਤ ਜੀ ਤੁਸੀਂ ਪੰਜ ਸ਼ਨੀਵਾਰ ਨੂੰ ਉੱਥੇ ਜਾ ਕੇ, ਜੇਕਰ ਤੁਸੀਂ ਗੁਰਦੁਆਰਾ ਸਾਹਿਬ ਜਾਂਦੇ ਹੋ ਤਾਂ ਪੰਜ ਸ਼ਨੀਵਾਰ ਨੂੰ ਤੁਸੀਂ ਦੋ ਲੌਂਗ ਲੈ ਕੇ ਜਾਣੇ ਹਨ। ਉੱਥੇ ਬੈਠ ਕੇ ਤੁਸੀਂ ਇੱਕ ਸੌ ਇੱਕ ਵਾਰ, ਜਿਵੇਂ ਤੁਸੀਂ ਗੁਰਦੁਆਰਾ ਸਾਹਿਬ ਗਏ ਹੋ ਤੇ ਉੱਥੇ ਗੁਰਬਾਣੀ mool mantar ਦਾ ਪਾਠ ਕਰ ਲਿਆ ਜਾਵੇ। ਜਿਵੇਂ ਤੁਸੀਂ ਕਿਸੇ ਗੁਰੂ ਪੀਰ ਨੂੰ ਮੰਨਦੇ ਹੋ, ਤੁਸੀਂ ਮੰਦਰ ਜਾਂਦੇ ਹੋ, ਉੱਥੇ ਬੈਠ ਕੇ ਇੱਕ ਸੌ ਅੱਠ ਵਾਰ ਪੂਜਾ ਕਰ ਸਕਦੇ ਹੋ। ਇਸੇ ਤਰ੍ਹਾਂ ਕੀ ਕਰਨਾ ਹੈ, ਪਰ ਧਿਆਨ ਰੱਖਣਾ, ਜਦੋਂ ਵੀ ਤੁਸੀਂ ਸ਼ਨੀਵਾਰ ਨੂੰ ਗੁਰਦੁਆਰਾ ਸਾਹਿਬ ਜਾਂ ਜਿੱਥੇ ਵੀ ਤੁਸੀਂ ਜਾਂਦੇ ਹੋ, ਉਸ ਸਮੇਂ ਕਿਸੇ ਵੀ ਮੀਟ, ਸ਼ਰਾਬ ਜਾਂ ਇਸੇ ਚੀਜ਼ ਦਾ ਸੇਵਨ ਨਹੀਂ ਕਰਨਾ। ਇਸੇ ਨਾਲ ਸਾਧ ਸੰਗਤ ਜੀ ਤੀਸਰਾ ਉਪਾਅ ਹੈ, ਜਿਵੇਂ ਕਈ ਭੈਣ ਭਰਾ ਕਹਿ ਦਿੰਦੇ ਹਨ ਸਾਡਾ ਕੰਮ ਨਹੀਂ ਚੱਲਦਾ, ਸਾਡੀ ਸ਼ੌਪ ਨਹੀਂ ਚੱਲਦੀ, ਸਾਡਾ ਕਾਰੋਬਾਰ ਰੁਕ ਗਿਆ ਹੈ, ਕਾਰੋਬਾਰ ਵਿੱਚ ਘਾਟਾ ਪੈ ਗਿਆ ਹੈ, ਤਾਂ ਇਹ ਉਪਾਅ ਤੁਸੀਂ ਬੁੱਧਵਾਰ ਨੂੰ ਕਰ ਸਕਦੇ ਹੋ। ਜੋ ਪਹਿਲੇ ਉਪਾਅ ਦੋ ਦੱਸੇ ਹਨ ਉਹ ਸ਼ਨੀਵਾਰ ਨੂੰ, ਇਹ ਜਿਹੜਾ ਉਪਾਅ ਹੈ ਇਹ ਤੁਸੀਂ ਬੁੱਧਵਾਰ ਨੂੰ ਸੰਗਤ ਜੀ ਇੱਕ ਲਾਲ ਰੰਗ ਦਾ ਕੱਪੜਾ ਲੈਣਾ ਹੈ ਤੇ ਉਸ ਦੇ ਵਿੱਚ ਇੱਕੀ ਲੌਂਗ ਪਾ ਦੇਣੇ ਹਨ ਤੇ ਗਿਆਰਾਂ ਕਪੂਰ ਦੀਆਂ ਟਿੱਕੀਆਂ ਪਾ ਦੇਣੀਆਂ ਹਨ। ਇਸ ਨੂੰ ਪਾ ਕੇ ਕੱਪੜੇ ਦੇ ਵਿੱਚ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ ਜਿਸ ਨੂੰ ਵੀ ਮੰਨਦੇ ਹੋ ਉਸ ਸਥਾਨ ਤੇ ਜਾਣਾ ਹੈ। ਉੱਥੇ ਜਾ ਕੇ ਇਸ ਨੂੰ ਪਾ ਕੇ ਕੱਪੜੇ ਦੇ ਵਿੱਚ ਤੁਸੀਂ ਕਿਸੇ ਵੀ ਗੁਰੂ ਪੀਰ ਨੂੰ ਜਿਸ ਨੂੰ ਵੀ ਮੰਨਦੇ ਹੋ ਉਸ ਸਥਾਨ ਤੇ ਜਾਣਾ ਹੈ। ਉੱਥੇ ਜਾ ਕੇ ਇਹ ਜੋ ਕੱਪੜਾ ਹੈ ਇਸ ਨੂੰ ਸੱਜੇ ਪੈਰ ਦੇ ਨਾਲ ਟੱਚ ਕਰਕੇ ਉਸ ਤੋਂ ਬਾਅਦ ਉੱਥੇ ਬੈਠ ਕੇ ਪੂਜਾ ਪਾਠ ਕਰੋ। ਇਸ ਕੱਪੜੇ ਨੂੰ ਲੈ ਜੋ ਵੀ ਕਾਰੋਬਾਰ ਹੈ ਜੋ ਨਹੀਂ ਚੱਲ ਰਿਹਾ, ਜਿਵੇਂ ਤੁਹਾਡੀ ਸ਼ੌਪ ਹੈ ਜਾਂ ਤੁਹਾਡੀ ਕੋਈ ਫੈਕਟਰੀ ਹੈ, ਉੱਥੇ ਤੁਸੀਂ ਜਾਣਾ ਹੈ। ਉੱਥੇ ਜਾਣ ਤੋਂ ਬਾਅਦ ਸਾਧ ਸੰਗਤ ਜੀ ਤੁਸੀਂ ਦੋ ਲੌਂਗ ਤੇ ਗਿਆਰਾਂ ਤੁਸੀਂ ਕਪੂਰ ਲਏ ਸਨ, ਇਹਨਾਂ ਨੂੰ ਜਲਾ ਦੇਣਾ ਹੈ। ਇਸ ਦੀ ਜਿਹੜੀ ਧੂਣੀ ਹੈ ਇਸ ਨੂੰ ਪੂਰੀ ਆਪਣੀ ਦੁਕਾਨ ਜਾਂ ਫੈਕਟਰੀ ਦੇ ਵਿੱਚ ਘੁਮਾਉਣਾ ਹੈ, ਤਾਂ ਇਸ ਦਾ ਜਿਹੜਾ ਧੂੰਆਂ ਹੈ ਕੋਨੇ-ਕੋਨੇ ਦੇ ਵਿੱਚ ਚਲਿਆ ਜਾਵੇਗਾ। ਠੰਡਾ ਹੋਣ ਤੋਂ ਬਾਅਦ ਇਸ ਨੂੰ ਕਿਸੇ ਡੱਬੇ ਵਿੱਚ ਸਟੋਰ ਕਰਕੇ ਰੱਖ ਲੈਣਾ ਹੈ। ਜਿਵੇਂ ਤੁਹਾਨੂੰ ਪਹਿਲਾਂ ਹੀ ਦੱਸਿਆ ਹੈ, ਇਸ ਨੂੰ ਜਲ ਦੇ ਵਿੱਚ ਪਾ ਕੇ ਰਾਖ ਬਣਾ ਕੇ ਇਸ ਦਾ ਫਿਰ ਛੱਟਾ ਦੇਣਾ ਹੈ। ਇਸੇ ਤਰ੍ਹਾਂ ਕਰਨ ਦੇ ਨਾਲ ਸਾਧ ਸੰਗਤ ਜੀ ਤੁਹਾਡੇ ਕਾਰੋਬਾਰ ਦੇ ਵਿੱਚ ਤਰੱਕੀ ਹੋਵੇਗੀ। ਜੋ ਤੁਹਾਡਾ ਕੰਮ ਰੁਕਿਆ ਹੋਇਆ ਸੀ ਉਹ ਵੀ ਚੱਲਣਾ ਸ਼ੁਰੂ ਹੋ ਜਾਵੇਗਾ। ਪਰ ਸਾਧ ਸੰਗਤ ਜੀ ਇਸ ਗੱਲ ਦਾ ਧਿਆਨ ਜ਼ਰੂਰ ਰੱਖਣਾ ਹੈ, ਜਿਸ ਤਰ੍ਹਾਂ ਦੱਸਿਆ ਉਸੇ ਤਰ੍ਹਾਂ ਹੀ ਇਸ ਉਪਾਅ ਨੂੰ ਕਰਨਾ ਹੈ। ਇਹ ਜੋ ਪਾਣੀ ਦਾ ਛੱਟਾ ਹੈ ਜੋ ਆਪਾਂ ਬਣਾ ਕੇ ਘਰੇ ਜਾਂ ਦੁਕਾਨ ਦੇ ਵਿੱਚ ਦੇ ਰਹੇ ਹਾਂ, ਇਸ ਨੂੰ ਸਾਧ ਸੰਗਤ ਜੀ ਚੌਦਾਂ ਦਿਨ ਹੀ ਕਰ ਲੈਣਾ ਹੈ। ਇਸ ਤੋਂ ਇਲਾਵਾ ਸਭ ਤੋਂ ਮੇਨ ਖਾਸ ਉਪਾਅ ਹਰ ਇੱਕ ਭੈਣ ਭਰਾ ਜੋ ਕਰ ਸਕਦਾ ਹੈ, ਜਿਸ ਦੀ ਜ਼ਿੰਦਗੀ ਵਿੱਚ ਪ੍ਰੋਬਲਮ ਚੱਲਦੀ ਹੈ, ਪੈਸੇ ਦੀ ਕਮੀ ਨੂੰ ਲੈ ਕੇ। ਸੰਗਤ ਜੀ, ਤੁਸੀਂ ਸ਼ੁੱਕਰਵਾਰ ਦੇ ਦਿਨ ਇਹ ਉਪਾਅ ਪੰਜ ਸ਼ੁੱਕਰਵਾਰ ਲਗਾਤਾਰ ਬਿਨਾਂ ਕਿਸੇ ਨੂੰ ਦੱਸੇ ਕਰ ਲੈਣਾ ਹੈ। ਤੁਸੀਂ ਗੁਲਾਬ ਦਾ ਫੁੱਲ ਲੈਣਾ ਹੈ, ਉਸ ਦੇ ਵਿੱਚ ਪੰਜ ਲੌਂਗ ਪਾ ਦੇਣੇ ਹਨ। ਇਹ ਲੌਂਗ ਗੁਲਾਬ ਦੇ ਫੁੱਲ ਵਿੱਚ ਪਾ ਕੇ ਜਿੱਥੇ ਵੀ ਤੁਸੀਂ ਪੂਜਾ ਪਾਠ ਕਰਦੇ ਹੋ ਉਸ ਸਥਾਨ ਤੇ ਉੱਪਰ ਰੱਖ ਦੇਣੇ ਹਨ। ਪੰਜ ਸ਼ੁੱਕਰਵਾਰ ਨੂੰ ਇਹ ਉਪਾਅ ਸ਼ਾਮ ਦੇ ਸਮੇਂ ਕਰ ਲੈਣਾ ਹੈ, ਜਾਂ ਫਿਰ ਤੁਸੀਂ ਸਵੇਰ ਦੇ ਸਮੇਂ ਕਰ ਸਕਦੇ ਹੋ, ਕੋਈ ਦਿੱਕਤ ਨਹੀਂ। ਪਰ ਸਾਧ ਸੰਗਤ ਜੀ, ਅਗਲੇ ਦਿਨ ਸ਼ਨੀਵਾਰ ਨੂੰ ਜਿਹੜਾ ਗੁਲਾਬ ਦਾ ਫੁੱਲ ਹੋਵੇਗਾ ਉਸ ਨੂੰ ਜਲ ਪ੍ਰਵਾਹ ਕਰ ਦੇਣਾ ਹੈ ਤੇ ਜਿਹੜੇ ਲੌਂਗ ਬਚੇ ਹੋਣਗੇ ਉਸ ਨੂੰ ਆਪਣੇ ਕੋਲ ਸੰਭਾਲ ਕੇ ਰੱਖ ਲੈਣਾ। ਇਸ ਤਰ੍ਹਾਂ ਤੁਸੀਂ ਪੰਜ ਸ਼ੁੱਕਰਵਾਰ ਲਗਾਤਾਰ ਇਹ ਉਪਾਅ ਕਰੋਗੇ ਤਾਂ ਸੰਗਤ ਜੀ ਤੁਹਾਡੇ ਕੋਲ ਪੰਜ ਹੀ ਲੌਂਗ ਹੋ ਜਾਣਗੇ ਤੇ ਜਿਹੜਾ ਗੁਲਾਬ ਦਾ ਫੁੱਲ ਹੈ ਉਸ ਨੂੰ ਤਾਂ ਸ਼ਨੀਵਾਰ ਨੂੰ ਜਲ ਪ੍ਰਵਾਹ ਕਰ ਦਿਓ, ਪਰ ਜੋ ਲੌਂਗ ਸਾਡੇ ਕੋਲ ਬਚ ਜਾਣਗੇ ਉਹ ਦੋ ਦੋ ਹੋ ਜਾਣਗੇ। ਉਹਨਾਂ ਲੌਂਗਾਂ ਨੂੰ ਤੁਸੀਂ ਆਪਣੀ ਤਿਜੋਰੀ ਵਿੱਚ ਰੱਖ ਲੈਣਾ ਹੈ। ਇਹ ਤੁਹਾਡੇ ਲਈ ਪਰਮਾਤਮਾ ਦਾ ਆਸ਼ੀਰਵਾਦ ਹੋਣਗੇ। ਇਸ ਨੂੰ ਕਦੇ ਵੀ ਬਾਹਰ ਨਹੀਂ ਸੁੱਟਣਾ। ਇਸ ਨੂੰ ਬਹੁਤ ਜ਼ਿਆਦਾ ਰਿਸਪੈਕਟ ਦੇ ਨਾਲ ਡੱਬੇ ਵਿੱਚ ਪਾ ਕੇ ਰੱਖ ਲੈਣਾ ਹੈ, ਤਿਜੋਰੀ ਵਿੱਚ ਰੱਖ ਲੈਣਾ ਹੈ। ਇਸ ਦੇ ਨਾਲ ਪੈਸੇ ਦੀ ਕਮੀ ਦੂਰ ਹੋ ਜਾਵੇਗੀ। ਤੁਹਾਨੂੰ ਆਪੇ ਹੀ ਪਤਾ ਲੱਗਣਾ ਸ਼ੁਰੂ ਹੋ ਜਾਵੇਗਾ ਕਿ ਕਿੰਨਾ ਫਰਕ ਪੈ ਚੁੱਕਾ ਹੈ। ਤੁਹਾਡੇ ਘਰ ਵਿੱਚ ਪੈਸਾ ਹੀ ਪੈਸਾ ਆਵੇਗਾ ਤੇ ਬਰਕਤ ਆ ਜਾਵੇਗੀ। ਤੁਹਾਡੇ ਰੁਕੇ ਹੋਏ ਕਾਰੋਬਾਰ ਚੱਲ ਪੈਣਗੇ, ਵਪਾਰ ਦੇ ਵਿੱਚ ਵਾਧਾ ਹੋ ਜਾਵੇਗਾ। ਤੁਹਾਡੇ ਘਰ ਤੋਂ ਬਿਮਾਰੀਆਂ ਤੇ ਦੁੱਖ ਰੋਗ ਜਿਹੜੇ ਦੂਰ ਹੋ ਜਾਣਗੇ। ਸਾਧ ਸੰਗਤ ਜੀ, ਇਹ ਸੀ ਆਪਣੀ ਅੱਜ ਦੀ ਵੀਡੀਓ ਦੀ ਜਾਣਕਾਰੀ। ਜੇਕਰ ਵੀਡੀਓ ਚੰਗੀ ਲੱਗੀ ਤਾਂ ਅੱਗੇ ਵੀ ਸ਼ੇਅਰ ਕਰ ਦਿਓ ਜੀ।